ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Congress ਪਾਰਟੀ। ਜੇਕਰ ਗੱਲ ਕਰੀਏ ਤਾਂ Congress ਪਾਰਟੀ ਜਿੱਥੇ ਹੁਣ ਵੋਟਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਵੀ ਸਿਰ ਤੇ ਨੇ ਤੇ ਦੂਸਰੇ ਪਾਸੇ ਜਿਮਨੀ ਚੋਣਾਂ ਨੇ ਤਰਨ ਤਾਰਨ ਦੋ ਦੇ ਵਿੱਚ। ਜੇਕਰ ਗੱਲ ਕਰੀਏ ਤਾਂ ਹਰ ਇੱਕ ਪਾਰਟੀ ਵੱਲੋਂ ਆਪਣੇ ਉਮੀਦਵਾਰ ਉਤਾਰ ਦਿੱਤੇ ਗਏ ਨੇ ਤਰਨ ਤਾਰਨ ਦੋ ਤੋਂ। ਇੱਕ ਸਿਰਫ ਆਮ ਆਦਮੀ ਪਾਰਟੀ ਤੇ Congress ਪਾਰਟੀ ਵੱਲੋਂ ਹਜੇ ਕਿਸੇ ਉਮੀਦਵਾਰ ਦਾ ਐਲਾਨ ਨਹੀਂ ਹੋਇਆ, ਲੇਕਿਨ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ Congress ਪਾਰਟੀ ਵੀ ਕਾਫੀ ਜਿਮਨੀ ਚੋਣਾਂ ਨੂੰ ਲੈ ਕੇ ਸਰਗਰਮ ਹੋ ਗਈ ਹੈ, ਕਿਉਂਕਿ ਵੱਡੀ ਹਾਰ ਮਿਲੀ ਹੈ Congress ਪਾਰਟੀ ਨੂੰ ਜਿਹੜੀ ਲੁਧਿਆਣਾ ਜਿਮਨੀ ਚੋਣ ਤੋਂ। ਲੇਕਿਨ ਉਸ ਟਾਈਮ ਜਿੰਨੇ ਵੀ ਧੜੇ ਬਣੇ ਰਹੇ Congress ਪਾਰਟੀ ਦੇ ਵਿੱਚ, ਜਿੰਨਾ ਵੀ ਕਲੇਸ਼ ਚੱਲਦਾ ਰਿਹਾ, ਉਹ ਜੱਗ ਜ਼ਾਹਿਰ ਹੁੰਦਾ ਨਜ਼ਰ ਆਇਆ। ਲੇਕਿਨ ਹੁਣ ਦਿੱਲੀ ਇੱਕ ਵੱਡੀ ਅਹਿਮ ਮੀਟਿੰਗ ਬੁਲਾ ਲਈ ਗਈ ਹੈ ਰਾਹੁਲ ਗਾਂਧੀ ਵੱਲੋਂ। ਜੇਕਰ ਗੱਲ ਕਰੀਏ ਤਾਂ Congress ਪਾਰਟੀ ਦੇ ਸਾਰੇ ਹੀ ਵਿਧਾਇਕ, ਮੰਤਰੀ, ਵਰਕਰਸ ਨੂੰ ਜਿਹੜਾ ਹੈ ਸੱਦ ਲਿਆ ਗਿਆ ਹੈ ਦਿੱਲੀ, ਜਿੱਥੇ ਵਿਚਲੀ ਬਣੀ ਗੱਲ ਵਿਗੜ ਨਾ ਜਾਵੇ ਜਾਂ ਫਿਰ ਕਹਿ ਲਈਏ ਕਿ ਜਿਮਨੀ ਚੋਣਾਂ ਵੀ ਹੁਣ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ ਤੇ ਵੱਡੀ ਰੈਲੀ ਕੱਢੀ ਜਾ ਰਹੀ ਹੈ ਦੋ ਸਤੰਬਰ ਨੂੰ। ਉਹ ਜਿਹੜੀ ਰੈਲੀ ਹੈ ਉਹਦੇ ਵਿੱਚ Congress ਪਾਰਟੀ ਦੇ ਹਰ ਇੱਕ ਵਰਕਰ ਦੀ ਗੱਲ ਕੀਤੀ ਜਾ ਰਹੀ ਕਿ ਤਰਨ ਤਾਰਨ ਦੇ ਵਿੱਚ ਇੱਕ ਵੱਡੀ ਰੈਲੀ ਕੱਢੀ ਜਾ ਰਹੀ ਹੈ, ਜਿੱਥੇ ਸੰਵਿਧਾਨ ਰੈਲੀਆਂ ਵੀ ਚਲਾਈਆਂ ਜਾ ਰਹੀਆਂ ਨੇ। ਦੂਸਰੇ ਪਾਸੇ ਜਿਹੜਾ ਹੈ ਜਿਹੜਾ ਇਹਨਾਂ ਦਾ ਕਾਟੋ ਕਲੇਸ਼ ਹੈ Congress ਦੇ ਅੰਦਰ, ਇਹ ਖਤਮ ਹੋ ਜਾਵੇ ਤਾਂ ਵੱਡੀ ਮੀਟਿੰਗ ਸੱਦ ਲਈ ਗਈ ਹੈ ਦਿੱਲੀ ਵਿਖੇ Congress ਦੀ ਹਾਈ ਕਮਾਂਡ ਵੱਲੋਂ। ਤੇ ਜਿਹੜੀ ਹਿੱਸੇਦਾਰ ਨੇ, ਜੇਕਰ ਗੱਲ ਕਰੀਏ ਇੱਕ ਪਾਸੇ ਰਾਜਾ ਵੜਿੰਗ, ਦੂਸਰੇ ਪਾਸੇ ਗੱਲ ਕਰੀਏ ਸੁਖਪਾਲ ਸਿੰਘ ਖਹਿਰਾ, ਬਾਜਵਾ ਤੇ ਹਰ ਇੱਕ ਵੱਲੋਂ ਜਿਹੜਾ ਹੈ ਦਿੱਲੀ ਵਿਖੇ ਪਹੁੰਚਣ ਦੀ ਗੱਲ ਸਾਹਮਣੇ ਆ ਰਹੀ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ Congress ਪਾਰਟੀ ਦੇ ਆਪਣੇ ਹੀ ਧੜੇ ਬਣੇ ਹੋਏ ਨੇ, ਜਿਹੜੇ ਨੇ ਕਲੇਸ਼ ਵੀ ਜੱਗ ਜ਼ਾਹਿਰ ਹੁੰਦਾ ਨਜ਼ਰ ਆਇਆ ਲੁਧਿਆਣਾ ਦੀ ਜਿਮਨੀ ਚੋਣਾਂ ਦੇ ਨੇੜੇ ਵੀ, ਤੇ ਇੱਕ ਸਟੇਜ ਤੇ ਵੀ ਨਹੀਂ ਦੇਖੇ ਜਾਂਦੇ ਜ਼ਿਆਦਾਤਰ ਗੱਲ ਕਰੀਏ ਇਹਨਾਂ ਦੇ ਆਪਣੇ ਹੀ ਪ੍ਰਧਾਨ। ਤੇ ਜੇਕਰ ਗੱਲ ਕਰੀਏ ਤਾਂ ਹੁਣ ਅਹਿਮ ਮੀਟਿੰਗ ਰੱਖ ਲਈ ਗਈ ਹੈ ਜਿਹੜੀਆਂ ਤਰਨਤਾਰਨ ਦੋ ਜਿਮਨੀ ਚੋਣਾਂ ਹੋਣ ਜਾ ਰਹੀਆਂ ਉਸ ਬਾਰੇ ਤੇ ਦੂਸਰੇ ਪਾਸੇ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਕਿਉਂਕਿ ਹੁਣ Congress ਪਾਰਟੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਮਾਰ ਨਹੀਂ ਖਾਣਾ ਚਾਹੁੰਦੀ। ਕਿਤੇ ਨਾ ਕਿਤੇ Congress ਪਾਰਟੀ ਨੂੰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਵੀ ਜਿਹੜੀਆਂ ਤੀਹ ਤੋਂ ਪੈਂਤੀ ਸੀਟਾਂ ਮਿਲੀਆਂ ਨੇ, ਲੇਕਿਨ ਇਸ ਤੋਂ ਇਲਾਵਾ Congress ਪਾਰਟੀ ਹੁਣ ਆਪਣੀ ਪੈਰ ਜਮਾਣੇ ਸ਼ੁਰੂ ਕਰ ਦਿੱਤੇ ਨੇ ਪੰਜਾਬ ਦੇ ਵਿੱਚ, ਤੇ ਰਾਹੁਲ ਗਾਂਧੀ ਤੇ ਮੱਲਿਕਾ ਅਰਜੁਨ ਖੜਗੇ ਤੇ ਕੇਸੀ ਗੁਪਤਾ ਵੱਲੋਂ ਜਿਹੜੀ ਹੈ ਇਹ ਅਹਿਮ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਇਹਨਾਂ ਨੇ ਜੋ ਰਾਹੁਲ ਗਾਂਧੀ ਹੈ ਉਹਨਾਂ ਨੇ ਇਹ ਗੱਲ ਰੱਖੀ ਹੈ ਕਿ ਧੜੇਬੰਦੀਆਂ ਖਤਮ ਕਰੋ। ਸ਼ਾਮ ਤੱਕ ਇਹ ਅਹਿਮ ਮੀਟਿੰਗ ਚੱਲੇਗੀ ਕੱਲ। ਤੇ ਦੂਸਰੇ ਪਾਸੇ ਜਿਹੜਾ ਵੀ ਇਹਨਾਂ ਦਾ ਅੰਦਰੋਂ ਕਾਟੋ ਕਲੇਸ਼ ਹੈ, ਜਿਹੜਾ ਜੱਗ ਜ਼ਾਹਿਰ ਹੁੰਦਾ ਨਜ਼ਰ ਆਇਆ ਹੈ, ਉਹਨੂੰ ਖਤਮ ਕਰਨ ਲਈ ਜਾਂ ਫਿਰ ਕਹਿ ਲਈਏ ਕਿ ਹੁਣ Congress ਪਾਰਟੀ ਸਰਗਰਮ ਹੋ ਰਹੀ ਹੈ। ਜਿਵੇਂ ਹੀ ਦਿਨ ਚੜ੍ਹਦਾ ਹੈ ਤਾਂ Congress ਪਾਰਟੀ ਵੱਲੋਂ ਵੀ ਨਵੀਆਂ ਤੋਂ ਨਵੀਆਂ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਕੈਬਨਿਟ ਵਿੱਚ ਇੱਕ ਵੱਡੀ ਮੀਟਿੰਗ ਰੱਖੀ ਗਈ ਹੈ Congress ਪਾਰਟੀ ਵੱਲੋਂ, ਜਿੱਥੇ ਰਾਹੁਲ ਗਾਂਧੀ, ਮੱਲਿਕਾ ਅਰਜੁਨ ਤੇ ਕੇਸੀ ਗੁਪਤਾ ਤੇ ਦੂਜੇ ਪਾਸੇ ਕਹਿ ਲਈਏ ਜਿਹੜੇ ਪੰਜਾਬ ਦੇ ਨਵੇਂ ਬਣੇ ਇੰਚਾਰਜ ਭਵੇਸ਼ ਬਘੇਲ ਵੀ ਹੋਣਗੇ। ਹਾਲਾਂਕਿ ਪਹਿਲਾਂ ਵੀ ਭਵੇਸ਼ ਬਘੇਲ ਨੇ ਚੰਡੀਗੜ੍ਹ ਵਿਖੇ ਵੱਡੀ ਮੀਟਿੰਗ ਰੱਖੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜਾ ਹੈ ਤੁਹਾਡਾ ਕਾਟੋ ਕਲੇਸ਼ ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਜਿਹੜਾ ਸਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਮਾਤ ਪਾ ਸਕਦਾ ਹੈ, ਲੇਕਿਨ ਤੁਸੀਂ ਇਹਨਾਂ ਚੀਜ਼ਾਂ ਤੋਂ ਹਟਦੇ ਨਜ਼ਰ ਨਹੀਂ ਆ ਰਹੇ। ਤਾਂ ਇਸੇ ਕਰਕੇ Congress ਦੀ ਹਾਈ ਕਮਾਂਡ ਯਾਨੀ ਕਿ ਰਾਹੁਲ ਗਾਂਧੀ ਵੱਲੋਂ ਇਹ ਮੀਟਿੰਗ ਰੱਖ ਲਈ ਗਈ ਹੈ। ਤੇ ਦੂਸਰੇ ਪਾਸੇ ਇਹ ਮੀਟਿੰਗ ਦਾ ਅਹਿਮ ਕੀ ਹੋਏਗਾ, ਰਿਜ਼ਲਟ ਨਿਕਲ ਕੇ ਸਾਹਮਣੇ ਆਏਗਾ, ਇਹ ਤਾਂ ਕੱਲ ਮੀਟਿੰਗ ਤੋਂ ਬਾਅਦ ਹੀ ਪਤਾ ਚੱਲੇਗਾ, ਲੇਕਿਨ ਵੱਡੀ Congress ਵੱਲੋਂ ਮੀਟਿੰਗ ਬੁਲਾ ਲਈ ਗਈ ਹੈ। ਧੰਨਵਾਦ।